ਅਕਾਲ। ਤੁਸੀਂ ਸਾਡੇ ਵੱਲੋਂ ਸ਼ੇਅਰ ਕੀਤੀ ਗਈ PTM ਦੀ ਹਿਦਾਇਤਾਂ ਵਾਲੀ ਵੀਡੀਓ 'ਚ ਵੇਖਿਆ ਹੋਣਾ ਕਿ ਕਿਵੇਂ ਸਕੂਲ 'ਚ ਕੰਮ ਕਰ ਰਹੇ ਅਲੱਗ-ਅਲੱਗ ਲੋਕਾਂ ਦੀ PTM ਨੂੰ ਕਰਾਉਣ ਲਈ ਵੱਖ-ਵੱਖ ਜ਼ਿੰਮੇਵਾਰੀ ਹੁੰਦੀ ਹੈ। ਅੱਜ ਅਸੀਂ ਸਮਝਾਂਗੇ ਕਿ ਇੱਕ ਚੰਗੀ PTM ਕਰਾਉਣ ਲਈ ਸਕੂਲ ਸਟਾਫ ਦੀ ਕੀ-ਕੀ ਜ਼ਿੰਮੇਵਾਰੀ ਹੁੰਦੀ ਹੈ। ਪਹਿਲੀ ਜ਼ਿੰਮੇਵਾਰੀ, ਸਕੂਲ ਸਟਾਫ ਨੇ PTM ਦੀ ਤਿਆਰੀ ਕਰਨ ਲਈ ਇੱਕ ਮੀਟਿੰਗ ਕਰਾਉਣੀ ਹੈ, ਜਿਹਦੇ ਵਿੱਚ ਉਹਨਾਂ ਨੇ PTM ਦਾ ਏਜੰਡਾ ਤੇ ਹੋਰ ਚੀਜ਼ਾਂ ਨੂੰ ਡਿਸਕਸ ਕਰਨਾ ਹੈ। ਸਕੂਲ ਸਟਾਫ ਨੇ PTM ਬਾਰੇ ਜਾਗਰੂਕਤਾ ਲਿਆਉਣੀ ਹੈ। ਇਸ ਲਈ ਤੁਸੀਂ ਪੇਰੈਂਟਸ ਨੂੰ ਸੱਦੇ ਭੇਜੋ, ਤੁਸੀਂ SMC ਮੈਂਬਰਾਂ ਰਾਹੀਂ ਜਾਗਰੂਕਤਾ ਫੈਲਾਓ ਤੇ ਤੁਸੀਂ ਬੱਚਿਆਂ ਰਾਹੀਂ ਵੀ PTM ਦਾ ਮੈਸੇਜ ਫੈਲਾਓ। PTM ਦੀ ਤਿਆਰੀ ਕਰਨ ਲਈ ਤੁਸੀਂ SMC ਦੀ ਮਦਦ ਵੀ ਲਿਓ। ਇਹ ਕਰਨ ਲਈ ਤੁਸੀਂ ਉਹਨਾਂ ਨੂੰ ਕਾਲ ਕਰ ਸਕਦੇ ਹੋ। ਮਾਪਿਆਂ ਨੂੰ ਮਹਿਸੂਸ ਕਰਾਓ ਕਿ ਉਹਨਾਂ ਦਾ ਸਵਾਗਤ ਹੈ। ਇਹ ਕਰਨ ਲਈ ਉਹਨਾਂ ਨੂੰ ਬਹਿਣ ਲਈ ਚੰਗੀ ਜਿਹੀ ਜਗ੍ਹਾ ਦਿਓ, ਚਾਹ ਪਾਣੀ ਦਾ ਅਰੇਂਜਮੈਂਟ ਵੀ ਕਰੋ। ਘਰ ਵਿੱਚ ਸਿੱਖਣ ਦਾ ਮਾਹੌਲ ਬਣਾਉਣ ਬਾਰੇ ਅਸੀਂ ਤੁਹਾਡੇ ਨਾਲ ਇੱਕ ਚਾਰਟ ਸ਼ੇਅਰ ਕਰ ਰਹੇ ਹਾਂ। ਤੁਸੀਂ ਉਸ ਨੂੰ ਬਣਾਓ ਜਾਂ ਪ੍ਰਿੰਟ ਕਰਾਓ ਤੇ ਆਪਣੀ ਕਲਾਸ ਵਿੱਚ ਉਸ ਨੂੰ ਲਗਾਓ ਤਾਂ ਕਿ ਸਾਰੇ ਮਾਪੇ ਉਸ ਨੂੰ ਵੇਖ ਕੇ ਸਿੱਖ ਸਕਣ। ਮਾਪੇ, ਅਧਿਆਪਕ, ਬੱਚੇ ਦੀ ਇਕੱਲਿਆਂ ਵਿਚਾਰ ਚਰਚਾ ਵਿੱਚ ਅਸੀਂ ਜਿਹੜੇ ਨੁਕਤੇ ਤੁਹਾਡੇ ਨਾਲ ਸਾਂਝਾ ਕੀਤੇ ਨੇ, ਉਹਨਾਂ ਬਾਰੇ ਧਿਆਨ ਰੱਖੋ। ਉਹਨਾਂ ਨੁਕਤਿਆਂ ਵਿੱਚ ਅਸੀਂ ਤੁਹਾਨੂੰ ਦੱਸਿਆ ਵੀ ਹੈ ਕਿਵੇਂ ਜਦੋਂ ਡਿਸਕਸ਼ਨ ਹੁੰਦਾ ਪਿਆ ਹੈ, ਉਸ ਟਾਈਮ ਤੁਸੀਂ ਧਿਆਨ ਦੇਣਾ ਹੈ ਕਿ ਤੁਸੀਂ ਤਿੰਨ ਚੀਜ਼ਾਂ ਦਾ ਧਿਆਨ ਰੱਖ ਰਹੇ ਹੋ। ਤੁਸੀਂ ਦਿਲ ਖੋਲ੍ਹ ਕੇ ਬੱਚਿਆਂ ਦੀ ਕਦਰ ਕਰ ਰਹੇ ਹੋ, ਤੁਸੀਂ ਕੰਨ ਖੋਲ੍ਹ ਕੇ ਉਹਨਾਂ ਦੀ ਭਾਵਨਾਵਾਂ ਨੂੰ ਸੁਣ ਰਹੇ ਹੋ ਤੇ ਤੁਸੀਂ ਜਾਣਕਾਰੀ ਦੇ ਰਹੇ ਹੋ ਪ੍ਰੀ ਬੋਰਡ ਦੇ ਇਮਤਿਹਾਨਾਂ ਦੇ ਨਤੀਜਿਆਂ ਬਾਰੇ। ਅਗਲੀ ਜਿਹੜੀ ਤੁਹਾਡੀ ਜ਼ਿੰਮੇਵਾਰੀ ਹੈ, ਉਹਦੇ ਵਿੱਚ ਤੁਸੀਂ ਇਹ ਧਿਆਨ ਦੇਣਾ ਹੈ ਕਿ ਸਕੂਲ ਮੁਖੀ ਨੇ PTM ਦੇ ਵਿੱਚ ਸਕੂਲ ਦਾ ਦੌਰਾ ਲੈਣਾ ਨਿਰੀਖਣ ਕਰਨ ਲਈ। ਉਸ ਤੋਂ ਬਾਅਦ ਤੁਹਾਡੇ ਨਾਲ ਸਕੂਲ ਮੁਖੀ ਨਾਲ ਇੱਕ ਫਾਰਮ ਵੀ ਸਾਂਝਾ ਹੋਵੇਗਾ, ਜਿਹੜਾ ਤੁਸੀਂ PTM ਦਾ ਨਿਰੀਖਣ ਕਰਨ ਤੋਂ ਬਾਅਦ ਭਰਨਾ ਹੈ। ਉਸ ਤੋਂ ਬਾਅਦ ਸਾਰੇ ਸਕੂਲ ਮੁਖੀ ਜਾਂ ਇੰਚਾਰਜ ਨੇ, ਅਧਿਆਪਕ ਇੰਚਾਰਜ ਨੇ PTM ਦੀਆਂ ਕੋਈ ਮੁੱਖ ਗੱਲਾਂ, ਤਸਵੀਰਾਂ, ਵੀਡੀਓਜ਼ ਆਦਿ ਜਿਹੜੀ ਨੇ, ਉਹ ਜਿਹੜੇ ਗਰੁੱਪ 'ਚ ਤੁਹਾਨੂੰ ਐਡ ਕੀਤਾ ਗਿਆ ਹੈ, ਸੋਈ ਵਾਲੇ ਗਰੁੱਪ 'ਚ, ਉਹਦੇ ਵਿੱਚ ਤੁਸੀਂ ਸਾਂਝਾ ਕਰਨੀਆਂ ਨੇ। ਇਸ ਤੋਂ ਇਲਾਵਾ ਜੇ ਤੁਸੀਂ ਡਿਟੇਲ ਵਿੱਚ ਸਮਝਣਾ ਹੈ ਕਿ PTM 'ਚ ਕੀ ਕੀ ਹੋਣਾ ਹੈ, ਤੇ ਤੁਹਾਡੇ ਨਾਲ ਜਿਹੜੀ ਵੀਡੀਓ ਪਹਿਲਾਂ ਸ਼ੇਅਰ ਕੀਤੀ ਗਈ ਹੈ ਹਿਦਾਇਤਾਂ ਵਾਲੀ, ਤੁਸੀਂ ਉਸ ਨੂੰ ਵੇਖ ਸਕਦੇ ਹੋ।